ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਮਨਾਏ ਜਾਣ ਵਾਲੇ ਮੇਲਾ ਮਾਘੀ ਦਾ ਅੱਜ ਆਖਰੀ ਦਿਨ ਹੈ, ਜਿੱਥੇ ਕਿ ਮੇਲਾ ਮਾਘੀ ਤੋਂ ਅਗਲੇ ਦਿਨ ਜਿਹੜਾ ਜਿੱਥੇ ਕਿ ਘੋੜ ਦੌੜਾਂ ਹੁੰਦੀਆਂ ਨੇ। ਘੋੜ ਦੌੜਾਂ ਦੇ ਵਿੱਚ ਸਮੁੱਚਾ ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣੀ ਕਲਾ ਦੇ ਜੌਹਰ ਦਿਖਾਉਂਦੀਆਂ ਨੇ। ਘੋੜ ਦੌੜਾਂ ਹੁੰਦੀਆਂ, ਹਾਥੀ ਘੋੜੇ ਇਸ ਰੌਣਕ ਮੇਲੇ ਦਾ ਜਿਹੜਾ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਹੁੰਦੇ ਨੇ। ਤੁਸੀਂ ਦੇਖਿਓ ਕਿਸ ਤਰ੍ਹਾਂ ਜਿਹੜੀਆਂ ਇੱਥੇ ਘੋੜਿਆਂ ਨੇ ਦੌੜਾਂ ਲਾਈਆਂ ਔਰ ਲੱਖਾਂ ਦਾ ਇਕੱਠ ਜਿਹੜਾ ਸ੍ਰੀ ਮੁਕਤਸਰ ਸਾਹਿਬ ਦੀ ਇਸ ਧਰਤੀ ਦੇ ਉੱਤੇ ਪਹੁੰਚਿਆ ਹੋਇਆ। ਸਿੱਖ ਵਿਰਸਾ ਕੌਂਸਲ ਤੇ ਗੁਰਦੁਆਰਾ ਗੁਰੂ ਕਾ ਖੂਹ ਜਥੇਬੰਦੀ ਵੱਲੋਂ ਸਮੁੱਚੇ ਜਿਹੜੇ ਪ੍ਰਬੰਧ ਵੀ ਕੀਤੇ ਗਏ ਨੇ। ਘੋੜ ਦੌੜਾਂ ਦੇ ਵਿੱਚ ਜਿਹੜੀ ਸਭ ਤੋਂ ਵਿਲੱਖਣ ਚੀਜ਼ ਸੀ, ਚਾਰ ਤੇ ਛੇ ਘੋੜਿਆਂ ਦੇ ਉੱਤੇ ਦੌੜਾਂ ਲਾਉਣ ਵਾਲੇ ਦਲਪੰਥ ਬਾਬਾ ਬਕਾਲਾ ਸਾਹਿਬ ਦੇ ਨੌਜਵਾਨ ਮੇਰੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ, ਦਲ ਦੇ ਵਿੱਚ ਬੰਟਾ ਸਿੰਘ ਕਹਿੰਦੇ ਨੇ।
ਜੀ ਬਾਬਾ ਜੀ, ਬੜੀ ਕਮਾਲ ਦੀ ਗੱਲ ਆ ਕਿ ਇੱਕ ਬੰਦਾ ਜਿਹੜਾ ਇੱਕ ਆਦਮੀ ਆ ਪੰਜ ਜਾਂ ਚਾਰ ਛੇ ਘੋੜਿਆਂ ਦੇ ਉੱਤੇ ਸਵਾਰੀ ਕਰ ਰਿਹਾ। ਕਿਸ ਤਰ੍ਹਾਂ ਦੀ ਜਿਹੜੀ ਇਹ ਸ਼ਕਤੀ, ਕਿਸ ਤਰ੍ਹਾਂ ਇਹ ਤੁਹਾਨੂੰ ਇਹ ਹਿੰਮਤ ਕਿਸ ਤਰ੍ਹਾਂ ਮਿਲਦੀ ਹੈ?
ਬਸ ਜੀ, ਸਾਡਾ ਹੁਣ ਅਭਿਆਸ ਹੋ ਚੁੱਕਾ। ਪਹਿਲਾਂ ਪਹਿਲਾਂ ਥੋੜ੍ਹਾ ਥੋੜ੍ਹਾ ਔਖਾ ਹੁੰਦਾ ਵਾ ਜਦੋਂ ਅਸੀਂ ਦੋ ਘੋੜੇ ਭਜਾਉਂਦੇ ਹਾਂ। ਹੁਣ ਤੇ ਮਹਾਰਾਜ ਦੀ ਕਿਰਪਾ ਵਾ, ਤਿੰਨ ਵੀ ਇਕੱਲਾ ਸਿੰਘ ਭਜਾ ਲੈਂਦਾ, ਚਾਰ ਵੀ ਭਜਾ ਲੈਂਦਾ ਕਿਸੇ ਵੇਲੇ। ਤੇ ਹੁਣ ਅਸੀਂ ਤਿੰਨ ਸਿੰਘ ਆ, ਛੇ ਘੋੜੇ ਭਜਾਉਂਦੇ ਆ ਉਹਦਾ, ਭਾਈ ਨਿਸ਼ਾਨ ਸਿੰਘ ਤੇ ਬੰਟਾ ਸਿੰਘ ਤੇ ਭਾਈ ਗੋਂਦਵਾਲੀ ਸਿੰਘ।
ਸੋ ਇਹ ਨੇ ਭਾਈ ਬੰਟਾ ਸਿੰਘ ਜਿਹੜੇ ਕਿ ਦੋ ਸਿੰਘ ਰਲ ਕੇ, ਨਿਸ਼ਾਨ ਸਿੰਘ, ਬੰਟਾ ਸਿੰਘ, ਛੇ ਘੋੜਿਆਂ ਦੀ ਸਵਾਰੀ ਕਰਦੇ ਨੇ ਔਰ ਘੋੜ ਦੌੜਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਵੀ ਇਹ ਖਿੱਚ ਦਾ ਕੇਂਦਰ ਬਣੇ ਰਹੇ। ਨਹੀਂ ਸਾਂਭਿਆ ਭਾਈ, ਉਹ ਦਿੱਤਾ ਸੀਗਾ, ਉਹ ਲੈ ਗਿਆ। ਕਿਹੜਾ ਮੋਬਾਈਲ ਸੀ? ਓਪੋ ਏ ਇਕਹੱਤਰ ਜੀ। ਉਹ ਨਹੀਂ ਲੱਭਣੇ ਕੋਈ ਨਹੀਂ ਗਏ। ਆਧਾਰ ਕਾਰਡ ਆ ਇੱਕ, ਇਕੱਲਾ ਹੀ ਆਧਾਰ ਕਾਰਡ ਆ। ਡੈਨੀ, ਡੈਨੀ, ਡੈਨੀ ਦਾ ਆਧਾਰ ਕਾਰਡ ਆਇਆ ਮੇਰੇ ਕੋਲ। ਡੈਨੀ ਦੀ ਕਲਾ। ਇਹ ਗੁਰੂ ਕੇ ਲਾਲ ਦੀਆਂ ਫੌਜਾਂ ਸ਼ਸਤਰ ਵਿਦਿਆ ਦੇ ਜ਼ੋਰ ਦਿਖਾਉਂਦੀਆਂ ਹੋਈਆਂ।
ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਪਹੁੰਚਿਆ। ਅਸਤਰ ਬਾਣ ਖੰਡੋ ਖੜਗੋ ਤੁਬਕ ਤਬਰ ਚੰਦਨ ਜੋ ਜੋ ਮੰਗਣ ਭਾਣ ਪ੍ਰਭੰ ਸਿੱਖ ਸੰਤਾ ਕਰਨ ਸ਼ਹੀਦਾਂ ਨੂੰ। ਮੈਂ ਬੇਨਤੀ ਕਰਾਂ, ਜਾਓ ਜਲਾਲ ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘ ਦੇਗੀ ਇਸੇ ਕਰੋੜੀ ਜਥੇਦਾਰ ਬੁੱਢਾ ਦਲ ਸਿੰਘ ਸਟੇਜ ਤੇ ਸਜੇ ਨੇ ਪੂਰਾ ਜਾਓ ਜਲਾਲ।
ਸਤਿਕਾਰਯੋਗ ਖਾਲਸਾ ਜੀ, ਅਸੀਂ ਉਸ ਧਰਤੀ ਤੋਂ ਆਏ ਹਾਂ ਜਿੱਥੋਂ ਭਾਈ ਮਹਾਂ ਸਿੰਘ ਹੋਣੀ ਆਣ ਕੇ ਇੱਥੇ ਯੁੱਧ ਕੀਤਾ। ਤਰਨਤਾਰਨ ਦੀ ਧਰਤੀ ਤੋਂ ਅਸੀਂ ਆਏ ਹਾਂ। ਇਹ ਮੇਲਾ ਅਸੀਂ ਹਰ ਸਾਲ ਵੇਖਦੇ ਹਾਂ ਜੀ। ਇਹ ਮੇਲਾ ਬੜੀ ਪਵਿੱਤਰ ਧਰਤੀ ਦੇ ਉੱਤੇ ਮੇਲਾ ਲੱਗਦਾ, ਜੋੜ ਮੇਲਾ ਲੱਗਦਾ। ਸਾਨੂੰ ਸੁਭਾਗ ਸਮਾਂ ਪ੍ਰਾਪਤ ਹੁੰਦਾ ਜੀ ਇਹ ਚਾਲੀ ਮੁਕਤਿਆਂ ਦੀ ਧਰਤੀ ਤੇ ਆਣ ਕੇ ਚਰਨ ਪਾਉਣ ਦਾ ਤੇ ਉਹਨਾਂ ਦੀ ਧਰਤੀ ਨੂੰ ਸਪਰਸ਼ ਕਰਨ ਦਾ ਜੀ। ਇਹ ਜੋੜ ਮੇਲਾ ਨਿਹੰਗ ਸਿੰਘ ਜਥੇਬੰਦੀਆਂ ਪੁਰਾਣੇ ਕਰਤੱਵ ਵਿਖਾਉਂਦੀਆਂ, ਸਾਨੂੰ ਪੁਰਾਣੀ ਮਿਸਲਾਂ ਦੀ ਯਾਦ ਆ ਜਾਂਦੀ ਹੈ ਜੀ ਇਸ ਵੇਲੇ ਜਦੋਂ ਅਸੀਂ ਵੇਖਦੇ ਹਾਂ ਇਹ ਮੇਲਾ ਜੀ। ਬਹੁਤ ਬਹੁਤ ਧੰਨਵਾਦ ਆ ਇਹਨਾਂ ਨਿਹੰਗ ਸਿੰਘ ਜਥੇਬੰਦੀਆਂ ਦਾ, ਆਪ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਰੇ ਸੰਸਾਰ ਦੇ ਵਿੱਚ ਇਸ ਜੋੜ ਮੇਲੇ ਤੇ ਸੰਗਤਾਂ ਦੇ ਦਰਸ਼ਨ ਕਰਾਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਪਾਤਸ਼ਾਹੀ ਦਸਵੀਂ ਮੁਕਤਸਰ ਸਾਹਿਬ ਮਿਸ਼ਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਘੋੜਸਵਾਰਾਂ ਵੱਲੋਂ ਬੜੀ ਚੜ੍ਹਦੀ ਕਲਾ ਨਾਲ ਬੜੀ ਮਹਾਨ ਤਰੀਕੇ ਨਾਲ ਜੋ ਮਹੱਲਾ ਕੱਢਿਆ ਗਿਆ, ਉਸ ਤੋਂ ਮਹੱਲੇ ਤੋਂ ਬਾਅਦ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਦੀ ਸਮੁੱਚੀ ਟੀਮ, ਇੰਟਰਨੈਸ਼ਨਲ ਫਤਿਹ ਗਰੁੱਪ ਦੀ ਸਮੁੱਚੀ ਟੀਮ ਨੇ ਬਹੁਤ ਸ਼ਾਨਦਾਰ ਪ੍ਰਦਰਸ਼ਨ ਗੱਤਕੇ ਦਾ ਬਹੁਤ ਜਾਹੋ ਜਲਾਲ ਨਾਲ ਕੀਤਾ।
ਮਾਘੀ ਦੇ ਦਿਹਾੜੇ ਤੇ ਆਈਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਹੁਣੇ ਮਹੱਲੇ ਦੇ ਮਹੱਲੇ ਦੇ ਉਪਰੰਤ ਇੰਟਰਨੈਸ਼ਨਲ ਫਤਿਹ ਗਰੁੱਪ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਦੀ ਟੀਮ ਨੇ ਬਹੁਤ ਚੜ੍ਹਦੀ ਕਲਾ ਵਿੱਚ ਪ੍ਰਦਰਸ਼ਨ ਕੀਤੇ। ਘੋੜਦੌੜਾਂ ਬਹੁਤ ਚੜ੍ਹਦੀ ਕਲਾ ਵਿੱਚ ਨਿਹੰਗ ਸਿੰਘ ਬਾਬਾ ਮ- ਗੱਜਣ ਸਿੰਘ ਜੀ ਮਹਾਂਪੁਰਖ ਪਹੁੰਚੇ ਹੋਏ ਨੇ। ਮੁੱਖ ਸੇਵਾਦਾਰ ਬਾਬਾ ਮਨਜੀਤ ਸਿੰਘ ਜੀ, ਉਹਨਾਂ ਦੇ ਅਗਵਾਈ ਹੇਠ ਟੀਮ ਚੱਲਦੀ, ਬਹੁਤ ਚੜ੍ਹਦੀ ਕਲਾ ਵਾਲੀ ਟੀਮ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੇਰਾ ਨਾਮ ਹੈ ਜਸਕਰਨ ਸਿੰਘ ਤੇ ਅੱਜ ਦਾ ਅੱਜ ਦਾ ਪ੍ਰੋਗਰਾਮ ਬਹੁਤ ਸੋਹਣਾ ਸੀ ਤੇ ਜਿਹੜੇ ਸਿੰਘ ਦੋ ਦੋ ਸਿੰਘ ਚਾਰ ਚਾਰ ਘੋੜੇ 'ਚ ਭਜਾਈ ਜਾਂਦੇ ਸੀ, ਉਹ ਬਾਹਲੇ ਸੋਹਣੇ ਲੱਗੇ ਜੀ ਤੇ ਸਾਰਿਆਂ ਨੂੰ ਵਧਾਈ ਜੀ।
ਮੇਲਾ ਇਹ ਵੇਖਣ ਜੀ ਮੁਕਤਸਰ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਧਰਤੀ ਆ। ਮੇਲਾ ਬਹੁਤ ਲੱਗਦਾ ਵਾ, ਅਸੀਂ ਹਰ ਸਾਲ ਆਉਂਦੇ ਹਾਂ। ਪਿੰਡ ਢੋਟੀਆਂ, ਤਰਨਤਾਰਨ ਲਾਗੇ ਪਿੰਡ ਵਾ ਸਾਡਾ ਜੀ। ਮੇਲਾ ਇੱਧਰ ਦੀ ਸੰਗਤ ਰਲ ਮਿਲ ਕੇ ਬੜੀ ਧੂਮ ਧਾਮ ਨਾਲ ਆ, ਸੰਤ ਸਾਧੂ ਆਉਂਦੇ ਆ। ਮਹਾਰਾਜ ਦੀ ਧਰਤੀ ਆ ਜੀ, ਬਹੁਤ ਸੋਹਣਾ ਮੇਲਾ ਲੱਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।